ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਆਪਣੀ ਕਲਾ ਪੇਸ਼ ਕਰਨ ਦੇ ਦੁਨੀਆ ਵਿੱਚ ਲੱਖਾਂ ਤਰੀਕੇ ਹੋ ਸਕਦੇ ਨੇ, ਪਰ ਜਦੋਂ ਜਦੋਂ ਕਲਾ ਮਨੁੱਖ ਦੀ ਆਸਥਾ ਤੇ ਵਿਸ਼ਵਾਸ ਨੂੰ ਠੇਸ ਪਹੁੰਚਾਉਂਦੀ ਹੈ ਤਾਂ ਵਿਰੋਧ ਦੀਆਂ ਸੁਰਾਂ ਤਲਖ ਹੋਈਆਂ ਨੇ। ਪੈਰਿਸ ਦੇ ਇੱਕ ਹੇਅਰ ਸਟਾਈਲਿਸਟ ਵੱਲੋਂ ਇੱਕ ਅੱਧਨੰਗੀ ਮਾਡਲ ਦੇ ਸਿਰ ਉੱਤੇ ਸਜਾਈ ਦਸਤਾਰ ਕਾਰਨ ਵਿਵਾਦ ਖੜਾ ਹੋ ਗਿਆ। ਹੇਅਰ ਸਟਾਈਲਿਸਟ ਨਿਕੋਲਸ ਜਰਨਜੈਕ ਆਪਣੇ ਸਟਾਈਲਸ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ, ਪਰ ਕਲਾ ਪੇਸ਼ ਕਰਦੇ ਕਰਦੇ ਜਰਨਜੈਕ ਸਿੱਖਾਂ ਦੀਆਂ ਭਾਵਨਾਵਾਂ ਦਾ ਖਿਆਲ ਸ਼ਾਇਦ ਨਹੀਂ ਰੱਖ ਸਕਿਆ। ਮਾਡਲ ਦੇ ਸਿਰ ਦਸਤਾਰ ਸਜਾ ਉਸ ਉੱਤੇ ਖਾਲਸਾਈ ਸ਼ਾਨੋ ਸ਼ੌਕਤ ਦਾ ਪ੍ਰਤੀਕ ਖੰਡਾ ਵੀ ਸਜਾਇਆ। ਦਸਤਾਰ ਸਜਾ ਕੇ ਤਿਆਰ ਕੀਤੀ ਗਈ ਮਾਡਲ ਦੀ ਤਸਵੀਰ ਨੀਚੇ ਫ੍ਰੈਂਚ ਭਾਸ਼ਾ ਵਿੱਚ ਦਸਤਾਰ ਦੀ ਮਹੱਤਤਾ ਵੀ ਦੱਸੀ ਗਈ। ਨਿਕੋਲਸ ਫੋਟੋ ਥੱਲੇ ਲਿਖਦਾ ਹੈ ਕਿ ਦਸਤਾਰ ਸਿੱਖਾਂ ਨੂੰ ਮਹਾਨ ਬਣਾਉਂਦੀ ਹੈ। ਇਸ ਸਬੰਧ ਵਿੱਚ ਨਿਕੋਲਸ ਨੇ ਬਕਾਇਦਾ ਇਸ ਦਾ ਵੀਡੀਓ ਵੀ ਤਿਆਰ ਕਰ ਉਸ ਨੂੰ ਸੋਸ਼ਲ ਨੈਟਵਰਕਿੰਗ ਸਾਈਟਾਂ ਉੱਤੇ ਅਪਲੋਡ ਕੀਤਾ, ਪਰ ਭਖੇ ਵਿਵਾਦ ਤੋਂ ਬਾਅਦ ਵੀਡੀਓ ਹਟਾ ਲਈ ਗਈ। ਸੋਸ਼ਲ ਮੀਡੀਆ ਉੱਤੇ ਬਕਾਇਦਾ ਇਸ ਹਰਕਤ ਨੂੰ ਲੈ ਕੇ ਬਹਿਸ ਵੀ ਸ਼ੁਰੂ ਹੋ ਗਈ ਹੈ। ਕੁਝ ਲੋਕਾਂ ਦਾ ਕਹਿਣਾ ਹੈ ਕਿ ਨਿਕੋਲਸ ਨੇ ਆਪਣੀ ਮਸ਼ਹੂਰੀ ਲਈ ਅਜਿਹਾ ਕੀਤਾ। ਸ਼੍ਰੋਮਣੀ ਕਮੇਟੀ ਤੇ ਸਿੱਖ ਬੁੱਧੀਜੀਵੀਆਂ ਵਿਚਾਲੇ ਇਸ ਮਸਲੇ ਤੇ ਵਿਚਾਰਾਂ ਦਾ ਵਖਰੇਵਾਂ ਵੇਖਣ ਨੂੰ ਮਿਲ ਰਿਹਾ ਹੈ। ਸ਼੍ਰੋਮਣੀ ਕਮੇਟੀ ਨੇ ਇਸ ਹਰਕਤ ਨੂੰ ਸਿੱਖਾਂ ਦੀ ਬੇਅਦਬੀ ਦੱਸਿਆ।
ਨਿਹੰਗ ਸਿੰਘ ਦੀ ਇੱਕ ਦਸਤਾਰ ਨੂੰ ਜਿਹੜਾ ਹੈ ਉਹ ਮਾਡਲਿੰਗ ਦੇ ਰੈਂਪ ਦੇ ਉੱਤੇ ਲੈ ਕੇ ਆਂਦਾ ਤੇ ਉਹਦੇ ਤੇ ਖੰਡੇ ਵੀ ਲੱਗੇ ਨੇ, ਪਰ ਉਹਦੇ ਨਾਲ ਜਿਹੜੀ ਸਾਰਿਆਂ ਨਾਲੋਂ ਭੱਦੀ ਗੱਲ ਹੈ, ਵੈਸੇ ਤਾਂ ਜੇ ਸਿਰਫ ਇਹੀ ਹੋਵੇ ਤੇ ਅਸੀਂ ਇਹ ਕਹਿ ਸਕਦੇ ਹਾਂ ਕਿ ਦਸਤਾਰ ਦੀ ਪ੍ਰਮੋਸ਼ਨ ਦੀ ਗੱਲ ਹੈ, ਪਰ ਜਦੋਂ ਨਾਲ ਅਰਧ ਨੰਗਨ ਮਾਡਲਸ ਦੇ ਨਾਲ ਇਦਾਂ ਦੇ ਸੀਨ ਨੂੰ ਬਣਾਉਣਾ, ਇਹ ਠੇਸ ਪਹੁੰਚਾਉਣ ਵਾਲੀ ਗੱਲ ਹੋ ਜਾਂਦੀ ਹੈ ਤੇ ਇੱਕ ਤਰ੍ਹਾਂ ਦਾ ਇਦਾਂ ਲੱਗਦਾ ਕਿ ਜਿਵੇਂ ਦਸਤਾਰ ਨਾਲ ਮਜ਼ਾਕ ਕੀਤਾ ਜਾ ਰਿਹਾ।
ਦੁਨੀਆ ਵਿੱਚ ਸੈਂਕੜੇ ਮਿਸਾਲਾਂ ਨੇ ਜਿਨ੍ਹਾਂ ਰਾਹੀਂ ਵਿਚਾਰ ਪ੍ਰਗਟ ਕਰਨ ਦੇ ਨਾਂ ਤੇ ਧਾਰਮਿਕ ਭਾਵਨਾਵਾਂ ਨੂੰ ਜਾਣੇ ਅਣਜਾਣੇ ਠੇਸ ਪਹੁੰਚਾਈ ਗਈ ਹੋਵੇ। ਇਸ ਤਾਜ਼ਾ ਘਟਨਾ ਤੋਂ ਬਾਅਦ ਸਿੱਖ ਸਮਾਜ ਵਿੱਚ ਵਧੇਰੇ ਲੋਕਾਂ ਦੇ ਮਨਾਂ ਵਿੱਚ ਰੋਸ ਵੇਖਿਆ ਜਾ ਰਿਹਾ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.